ਸਾਡੀ ਪਾਰਟੀ ਦੇ ਐਮਐਲਏ ਨੂੰ ਪਹਿਲਾਂ ਵੀ ਪ੍ਰਤਾਪ ਨੇ ਕਈ ਵਾਰ ਕਈ ਤਰ੍ਹਾਂ ਦੇ ਸ਼ਬਦ ਬੋਲਿਆ, ਪਰ ਉਸ ਦਿਨ ਉਹਨੇ ਜਮੂਰੇ ਕਿਹਾ ਕਿ ਭਗਵੰਤ ਮਾਨ ਦੇ 93 94 ਜਿਹੜੇ ਜਮੂਰੇ ਆ। ਸਾਨੂੰ ਜਿਹੜਾ ਅਧਿਕਾਰ ਦਿੱਤਾ ਇਲੈਕਸ਼ਨ ਲੜਨ ਦਾ, ਉਹ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ। ਉਹਦੇ ਸੰਵਿਧਾਨ ਦੇ ਤਹਿਤ ਜੇ ਬਾਬਾ ਸਾਹਿਬ ਅੰਬੇਦਕਰ ਇਹ ਕਾਨੂੰਨ ਨਾ ਬਣਾਉਂਦੇ ਤੇ ਸਾਡੇ ਵਰਗੇ ਲੋਕਾਂ ਨੂੰ ਇਹਨਾਂ ਲੋਕਾਂ ਨੇ ਇਲੈਕਸ਼ਨ ਨਹੀਂ ਲੜਨ ਦੇਣੀ। ਜਿਹੜੇ ਪ੍ਰਤਾਪ ਵਰਗੇ ਬੰਦੇ ਪੰਜਾਬ 'ਚ ਗਰੀਬ ਹੋ ਸਕਦੇ ਆ, ਅਸੀਂ ਆਮ ਘਰਾਂ ਦੇ ਬੰਦੇ ਹੋ ਸਕਦੇ ਆ, ਪਰ ਅਸੀਂ ਭਾਰਤ ਦੇ ਨਾਗਰਿਕ ਆ, ਪੰਜਾਬ ਦੇ ਨਾਗਰਿਕ ਆ। ਪੰਜਾਬ ਦੇ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਔਰ ਤੁਸੀਂ ਸਾਨੂੰ ਜਮੂਰੇ ਕਹਿ ਰਹੇ ਹੋ। ਇਹ ਬਾਜਵਾ ਸਾਹਿਬ ਦੀ ਅਕਲ ਦਾ ਜਨਾਜ਼ਾ ਜਿਹੜਾ, ਉਹ ਕਿੰਨਾ ਵੱਡਾ, ਮਤਲਬ ਜਿਹੜਾ ਇਹ ਜਨਾਜ਼ਾ ਉਹਦਾ, ਮਤਲਬ ਜਲੂਸ ਹੈ ਉਹਦਾ।
ਮਾਫੀ ਮੰਗਣੀ ਚਾਹੀਦੀ?
ਮੇਰਾ ਮਾਫੀ ਦੀ, ਬਾਜਵਾ ਸਾਹਿਬ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਮਿਲੂੰਗਾ ਵੀ ਇਹਨਾਂ ਦੇ ਖਿਲਾਫ ਕਾਰਵਾਈ ਕਰੋ। ਇਹਨਾਂ ਨੇ ਸਾਡੇ 94 ਦੇ 94 ਐਮਐਲਏ ਨੂੰ ਜਿਹੜਾ ਉਹ ਇਦਾਂ ਦੇ ਗਲਤ ਸ਼ਬਦ ਜਿਹੜੇ ਯੂਜ਼ ਕੀਤੇ, ਅਸੀਂ ਚੁਣੇ। ਉਹਨਾਂ ਦੀ ਘਟੀਆ ਸੋਚ ਦੀ, ਉਹਨਾਂ ਦੀ ਦਿਮਾਗ ਦੇ ਅੰਦਰ ਜਿਹੜੀ ਘਟੀਆ ਸੋਚ ਹੈ, ਜਿਹੜੀ ਉਹਨਾਂ ਦੇ ਧੌਣ ਦੇ ਵਿੱਚ ਕਿੱਲਾ, ਜਿਹੜਾ ਉਹ ਬੰਦੇ ਨੂੰ ਬੰਦਾ ਨਹੀਂ ਸਮਝਦੇ। ਸਾਰੇ 22 ਚ ਵੀ ਲੋਕਾਂ ਨੇ ਇਹਨਾਂ ਦਾ ਕਿੱਲਾ ਕੱਢਿਆ, 27 ਚ ਵੀ ਲੋਕ ਕੱਢਣ ਨੂੰ ਤਿਆਰ ਆ। ਆ ਜਾਓ ਤੁਹਾਨੂੰ।